ਇਹ ਟੂਰਨਾਮੈਂਟ ਹੋ ਰਿਹਾ, ਇਹ ਪੰਜਾਬ ਪੱਧਰ ਦਾ ਟੂਰਨਾਮੈਂਟ ਹੈ। ਇਹਦੇ ਵਿੱਚੋਂ ਜਿਹੜੇ ਬੱਚੇ ਸਿਲੈਕਟ ਹੋਣਗੇ, ਉਹ ਜੰਮੂ ਜਾਣਗੇ। ਇਹ ਪੰਜਾਬ ਦੀ ਟੀਮ ਜਿਹੜੀ ਇੱਥੋਂ ਕਲੈਕਟ ਹੋਊਗੀ ਤੇ ਜਿਹੜਾ ਪੰਜਾਬ ਦਾ ਜਿਹੜੇ ਜੂਡੋ ਖਿਡਾਰੀ ਨੇ, ਉਹ ਬਹੁਤ ਬੱਚੇ ਅੱਛੇ ਨਤੀਜੇ ਲਿਆ ਰਹੇ ਨੇ। ਅੱਜ ਇਹ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਅੰਡਰ 14 ਦੀ ਟੀਮ ਜਿਹੜੀ ਗੁਜਰਾਤ ਦੇ ਮਹਿਸਾਨਾ ਸ਼ਹਿਰ ਵਿੱਚ ਗਈ ਸੀ, ਉਹਨੇ ਬਹੁਤ ਲੰਮੇ ਸਮੇਂ ਬਾਅਦ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਹਦੇ ਵਿੱਚ ਗੁਰਦਾਸਪੁਰ ਦੇ ਚਾਰ ਖਿਡਾਰੀ ਗਏ ਸੀ, ਜਿਨ੍ਹਾਂ ਨੇ ਦੋ ਗੋਲਡ ਮੈਡਲ, ਦੋ ਬ੍ਰੌਂਜ਼ ਮੈਡਲ ਜਿੱਤੇ ਨੇ ਤੇ ਇੱਕ ਪੰਜਾਬ ਦਾ ਸਿਲਵਰ ਮੈਡਲ ਆਇਆ, ਜਿਹਦੇ ਨਾਲ ਪੰਜਾਬ ਦੀ ਜਿਹੜੀ ਟੀਮ ਨੇ ਉਹਨੇ ਸੈਕੰਡ ਟਰਾਫੀ ਜਿਹੜੀ ਹੈ ਉੱਥੇ ਜਿੱਤੀ ਹੈ ਤੇ ਬਹੁਤ ਲੰਮੇ ਸਮੇਂ ਬਾਅਦ ਪੰਜਾਬ ਜਿਹੜਾ ਉਹ ਇੱਕ ਖੇਡਾਂ ਦੇ ਵਿੱਚ ਵਧੀਆ ਢੰਗ ਦੇ ਨਾਲ ਉੱਭਰ ਰਿਹਾ। ਮੈਂ ਸਮਝਦਾ ਇਹਦੇ ਵਿੱਚ ਸਾਡੇ ਖੇਡ ਅਧਿਆਪਕਾਂ ਦੀ, ਸਾਡੇ ਸਕੂਲਾਂ ਦੇ ਅਧਿਆਪਕਾਂ ਦੀ ਬਹੁਤ ਵੱਡੀ ਪ੍ਰਾਪਤੀ ਹੈ, ਕੋਚਾਂ ਦੀ, ਜਿਨ੍ਹਾਂ ਦੀ ਮਿਹਨਤ ਸਦਕਾ ਪੰਜਾਬ ਜਿਹੜਾ ਅੱਗੇ ਜਾ ਰਿਹਾ। ਅੱਜ ਜਿਹੜੀ ਇਹ ਖੇਡਾਂ ਹੋ ਰਹੀਆਂ ਨੇ, ਇਹ ਖੇਡਾਂ ਦੇ ਵਿੱਚ 200 ਦੇ ਲਗਭਗ ਲੜਕੇ ਲੜਕੀਆਂ ਆਈਆਂ ਨੇ ਤੇ ਕੱਲ ਜਿਹੜੇ ਹੈਗੇ ਮੁੰਡਿਆਂ ਦੇ ਮੈਚ ਜਿਹੜੇ ਆ ਉਹ ਸ਼ੁਰੂ ਹੋਣਗੇ। ਪਰਸੋਂ ਤੇ 2 ਦਿਨ ਉਹ ਲਗਾਤਾਰ ਚੱਲਣਗੇ। ਸਾਰੇ ਪੰਜਾਬ ਦੇ ਵਿੱਚੋਂ ਘੱਟੋ ਘੱਟ 19-20 ਜ਼ਿਲ੍ਹਿਆਂ ਚੋਂ ਜਿਹੜੇ ਇਹ ਬੱਚੇ ਆਏ ਨੇ। ਲੜਕੀਆਂ ਦਾ ਇੰਨੀ ਗਿਣਤੀ 'ਚ ਆਉਣਾ ਇਹ ਬਹੁਤ ਵੱਡਾ ਸ਼ੁਭ ਸ਼ਗਨ ਹੈ ਕਿ ਲੜਕੀਆਂ ਜਿਹੜੀਆਂ ਨੇ ਉਹ ਆਪਣਾ ਸਾਰਾ ਕੁਝ ਛੱਡ ਕੇ ਇਹਦੇ ਖੇਡਾਂ ਦੇ ਵੱਲ ਨੂੰ ਜੁੜ ਰਹੀਆਂ ਨੇ। ਮੈਂ ਸਮਝਦਾ ਇਹ ਮਾਪਿਆਂ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਆਪਣੀ ਲੜਕੀਆਂ ਨੂੰ ਜੂਡੋ ਦੇ ਵਿੱਚ ਪਾ ਕੇ, ਜੂਡੋ ਇੱਕ ਆਤਮ ਰੱਖਿਆ ਦੀ ਖੇਲ ਹੈ। ਅੱਜ ਜੋ ਥਾਂ ਥਾਂ ਦੇ ਉੱਤੇ ਬਲਾਤਕਾਰ ਹੋ ਰਹੇ ਨੇ, ਲੜਕੀਆਂ ਨਾਲ ਧੱਕੇ ਹੋ ਰਹੇ ਨੇ, ਉਹਦਾ ਜੇ ਇੱਕੋ ਇੱਕ ਹੱਲ ਕੀ ਹੈ ਕਿ ਜੇ ਲੜਕੀਆਂ ਆਤਮ ਰੱਖਿਆ ਦੀ ਖੇਡ ਜੂਡੋ ਸਿੱਖਣਗੀਆਂ ਤਾਂ ਹੀ ਉਹ ਆਪਣੇ ਢੰਗ ਨੂੰ ਸਟਰੋਂਗ ਹੋ ਸਕਣਗੀਆਂ। ਮੈਂ ਤੁਹਾਡੇ ਮਾਧਿਅਮ ਦੇ ਨਾਲ ਸਮੁੱਚੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਲੜਕੀਆਂ ਦਾ ਗੌਰਮੈਂਟ ਗਰਲ ਸਕੂਲ ਦੇ ਵਿੱਚ ਅਸੀਂ free of cost judo centre ਖੋਲ੍ਹਿਆ। ਸਾਡਾ ਜੂਡੋ ਸੈਂਟਰ ਇੱਕ ਬਟਾਲੇ ਚੱਲ ਰਿਹਾ। ਜਿਹੜਾ ਵੀ ਆਪਣੇ ਬੱਚੇ ਨੂੰ ਕੋਈ ਕੰਮ, ਲੜਕੀ ਨੂੰ ਖਾਸ ਕਰਕੇ ਜੂਡੋ ਕਰਾਉਣਾ ਚਾਹੁੰਦਾ ਹੈ, ਉਹ ਸ਼ਾਮ ਨੂੰ 4 ਵਜੇ ਇੱਥੇ ਪਹੁੰਚ ਸਕਦਾ ਹੈ। ਧੰਨਵਾਦ।
ਮੈਂ ਅਨੀਤਾ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਗੁਰਦਾਸਪੁਰ। ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਸਾਨੂੰ ਜਿਹੜੀਆਂ ਨੇ 67ਵੀਆਂ judo under 17 boys and girls tournament ਜਿਹੜਾ ਦਿੱਤਾ ਗਿਆ ਸੀ। ਨੀਅਰ ਅਬਾਊਟ ਸਾਡੇ ਕੋਲ 19 ਟੀਮਾਂ ਜਿਹੜੀਆਂ ਜਿਨ੍ਹਾਂ ਨੇ ਸਾਡੇ ਕੋਲ ਪਾਰਟਿਸਿਪੇਟ ਕੀਤਾ। ਲਗਭਗ ਸਾਡੇ 180 ਜਿਹੜੀ ਨੇ ਉਹ ਖਿਡਾਰੀਆਂ ਦੀ ਗਿਣਤੀ ਹੈ, ਜਿਨ੍ਹਾਂ ਚੋਂ ਜਿਹੜਾ ਟੂਰਨਾਮੈਂਟ ਅੱਜ ਸਵੇਰ ਦਾ ਜਿਹੜਾ ਉਹ ਚੱਲ ਰਿਹਾ ਹੈ, ਠੀਕ ਹੈ ਜੀ। ਔਰ ਮੋਸਟ ਪ੍ਰੋਬੇਬਲੀ ਜਿਹੜੇ ਵੇਟ ਆ ਉਹ ਸ਼ਾਮ ਤੱਕ ਖਤਮ ਕਰ ਦਿੱਤੇ ਗਏ ਨੇ। ਤਿੰਨ ਚਾਰ ਜਿਹੜੇ ਵੇਟ ਨੇ ਉਹ ਅਸੀਂ ਮਾਰਨਿੰਗ ਲਈ ਰੱਖੇ ਨੇ। ਸੋ ਟੂਰਨਾਮੈਂਟ ਬਹੁਤ ਹੀ ਵਧੀਆ ਚੱਲ ਰਿਹਾ ਹੈ। ਬੱਚਿਆਂ ਲਈ ਖਾਣ ਪੀਣ ਦਾ ਪ੍ਰਬੰਧ ਬਹੁਤ ਅੱਛਾ ਹੈ। ਬੱਚੇ ਆਲ ਓਵਰ ਪੰਜਾਬ ਚੋਂ ਆਏ ਜੀ, ਪੂਰੇ ਪੰਜਾਬ ਚੋਂ, ਵੱਖ-ਵੱਖ ਜ਼ਿਲ੍ਹਿਆਂ 'ਚੋਂ ਸਾਡੇ ਕੋਲ ਜਿਹੜੇ ਉਹ ਆਏ ਨੇ। ਨਾਲ ਆਫੀਸ਼ੀਅਲਸ ਆਏ ਨੇ ਉਹਨਾਂ ਦੇ ਨਾਲ, ਬੱਚਿਆਂ ਦੇ ਨਾਲ ਔਰ ਖਿਡਾਰੀ ਆਏ ਨੇ ਜੀ। ਮੈਸੇਜ ਇਹੀ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਉਹ ਵੱਧ ਤੋਂ ਵੱਧ ਸਪੋਰਟਸ ਵੱਲ ਜਿਹੜਾ ਉਹ ਉਹਨਾਂ ਦਾ ਰੁਝਾਨ ਕਰਨਾ ਚਾਹੀਦਾ ਹੈ, ਤਾਂ ਜੋ ਬੱਚੇ ਜਿਹੜੀ ਪੋਜ਼ੀਟਿਵ ਐਨਰਜੀ ਹੈ ਨਾ ਉਹ ਜਿਹੜੀ ਇੱਧਰ ਲੱਗੇ, ਸਪੋਰਟਸ ਵੱਲ ਲੱਗੇ ਤੇ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਨਾਂ ਤੋਂ ਬੱਚੇ ਦੂਰ ਰਹਿਣ।